ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ Jobs and Career ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਅੱਜ ਦੇ ਇਸ ਵੀਡੀਓ ਦੇ ਵਿੱਚ ਤੁਹਾਡੇ ਲਈ ਬਹੁਤ ਲਾਭਕਾਰੀ ਜਾਣਕਾਰੀ ਲੈ ਕੇ। ਅੱਜ ਦੇ ਇਸ ਵੀਡੀਓ 'ਚ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਜੀ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੇ ਸੰਬੰਧ ਵਿੱਚ। ਇਸ ਸਕੀਮ ਦੇ ਅਧੀਨ ਪੰਜਾਬ ਸਰਕਾਰ ਵੱਲੋਂ ਅ, ਪੰਜਾਬ ਦੇ ਲੋਕਾਂ ਦੇ ਲਈ ਜੋ ਪੰਜ ਲੱਖ ਤੱਕ ਦਾ ਇਲਾਜ ਹੈ, ਕਿਸੇ ਵੀ ਸਰਕਾਰੀ ਤੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਦਿੱਤਾ ਜਾਂਦਾ ਹੈ। ਇਹਦੇ ਸੰਬੰਧ ਵਿੱਚ ਸਰਕਾਰ ਵੱਲੋਂ ਬਹੁਤ ਵੱਡੇ ਬਦਲਾਅ ਕੀਤੇ ਗਏ ਸਕੀਮ ਦੇ ਸੰਬੰਧ ਵਿੱਚ। ਉਹਦੀ ਸਾਰੀ ਜਾਣਕਾਰੀ ਆਪਾਂ ਅੱਜ ਦੇ ਇਸ ਵੀਡੀਓ 'ਚ ਸਾਂਝੀ ਕਰਾਂਗੇ ਤੁਹਾਡੇ ਨਾਲ। ਤਾਂ ਇਹ ਜਾਣਕਾਰੀ ਹੈ ਆਪਣੇ ਭੈਣਾਂ ਭਰਾਵਾਂ ਨਾਲ, ਦੋਸਤਾਂ ਨਾਲ, ਰਿਸ਼ਤੇਦਾਰਾਂ ਨਾਲ ਜ਼ਰੂਰ ਸ਼ੇਅਰ ਕਰੋ ਜੀ, ਕਿਉਂਕਿ ਇਹ ਜਾਣਕਾਰੀ ਸਾਰਿਆਂ ਦੇ ਲਈ ਬਹੁਤ ਲਾਭਕਾਰੀ ਰਹਿਣ ਵਾਲੀ ਹੈ, ਛੋਟੇ ਬੱਚੇ ਤੋਂ ਲੈ ਕੇ ਵੱਡੇ ਬਜ਼ੁਰਗਾਂ ਤੱਕ। ਤਾਂ ਇਹ ਕੰਮ ਆਉਣ ਵਾਲੀ ਵੀਡੀਓ ਹੈ ਜੀ, ਅੱਗੇ ਜ਼ਰੂਰ ਸ਼ੇਅਰ ਕਰਿਓ। ਤਾਂ ਬਿਨਾਂ ਕਿਸੇ ਦੇਰੀ ਦੇ ਆਪਾਂ ਅਪਡੇਟ ਤੇ ਚੱਲਦੇ ਹਾਂ ਜੋ ਸਰਕਾਰ ਵੱਲੋਂ ਦਿੱਤਾ ਗਿਆ ਇਹਦੇ ਸੰਬੰਧ ਵਿੱਚ। ਮੁੱਖ ਮੰਤਰੀ ਸਿਹਤ ਬੀਮਾ ਯੋਜਨਾ, ਜੋ ਕਿ ਸਾਲ ਦੋ ਹਜ਼ਾਰ ਉੱਨੀ ਤੋਂ ਸ਼ੁਰੂ ਕੀਤੀ ਗਈ ਸੀ ਪੰਜਾਬ ਸਰਕਾਰ ਵੱਲੋਂ, ਇਹਦੇ ਅਧੀਨ ਪੰਜ ਲੱਖ ਤੱਕ ਦਾ ਇਲਾਜ ਹੈ ਸਰਕਾਰ ਵੱਲੋਂ ਫ੍ਰੀ ਦਿੱਤਾ ਜਾਂਦਾ ਕਿਸੇ ਵੀ ਸਰਕਾਰੀ ਜਾਂ ਪ੍ਰਾਈਵੇਟ ਹਸਪਤਾਲ ਦੇ ਵਿੱਚ ਅ, ਪੰਜਾਬ ਤੇ ਚੰਡੀਗੜ੍ਹ ਦੇ ਅਧੀਨ ਇਹਨਾਂ ਵੱਲੋਂ ਇਹ ਲਿਖਿਆ ਗਿਆ ਜੀ। ਤਾਂ ਇਹਨਾਂ ਵੱਲੋਂ ਇਸ ਅ, ਇਲਾਜ ਨੂੰ ਭਾਵ ਪੰਜ ਲੱਖ ਤੱਕ ਦਾ ਹੁੰਦਾ ਸੀ ਜੀ ਪਹਿਲਾਂ, ਹੁਣ ਦਸ ਲੱਖ ਤੱਕ ਦਾ ਕਰਤਾ ਸਰਕਾਰ ਵੱਲੋਂ। ਇਹ ਬਹੁਤ ਵੱਡਾ ਉਪਰਾਲਾ ਹੈ ਪੰਜਾਬ ਸਰਕਾਰ ਦਾ, ਅ, ਜਿਹਦੇ ਅਧੀਨ ਅ, ਕਿਸੇ ਵੀ ਬਿਮਾਰੀ ਦਾ ਇਲਾਜ ਹੈ ਕਿਸੇ ਸਰਕਾਰੀ ਜਾਂ ਪ੍ਰਾਈਵੇਟ ਹਸਪਤਾਲ 'ਚ ਹੋ ਜਾਂਦਾ ਜੀ। ਤਾਂ ਇਹਦੇ ਸਬੰਧ ਵਿੱਚ ਅੱਗੇ ਹੋਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ। ਇੱਕ ਤਾਂ ਇਹ ਵੱਡਾ ਬਦਲਾਅ ਕੀਤਾ ਗਿਆ, ਇਹਨੂੰ ਪੰਜ ਲੱਖ ਤੋਂ ਦਸ ਲੱਖ ਤੱਕ ਦਾ ਕਰ ਦਿੱਤਾ ਗਿਆ ਸਰਕਾਰ ਵੱਲੋਂ। ਦੂਜਾ ਵੱਡਾ ਬਦਲਾਅ ਹੈਗਾ ਜੀ, ਪਹਿਲਾਂ ਇਹ ਕਾਰਡ ਬਣਾਉਣ ਦੇ ਲਈ ਕੁਝ ਸਪੈਸ਼ਲ ਯੋਗਤਾਵਾਂ ਸੀਗੀਆਂ, ਭਾਵ ਜੋ ਯੋਗ ਉਮੀਦਵਾਰ ਸੀ ਉਹੀ ਇਹ ਕਾਰਡ ਬਣਵਾ ਸਕਦੇ ਸੀ। ਤਾਂ ਹੁਣ ਸਰਕਾਰ ਵੱਲੋਂ ਇਹਨੂੰ ਓਪਨ ਕਰ ਦਿੱਤਾ ਗਿਆ ਕਿ ਤੁਸੀਂ ਪੰਜਾਬ ਦੇ ਵਸਨੀਕ ਹੋਣੇ ਚਾਹੀਦੇ ਹੋ। ਪਹਿਲਾਂ ਇਹਦੇ ਲਈ ਯੋਗਤਾਵਾਂ ਹੁੰਦੀਆਂ ਸੀ, ਰਾਸ਼ਨ ਕਾਰਡ ਹੁੰਦਾ ਸੀ ਜਾਂ ਜੇ ਫਾਰਮ ਹੁੰਦਾ ਸੀਗਾ ਤੇ ਅਲੱਗ-ਅਲੱਗ ਤਰ੍ਹਾਂ ਦੀਆਂ ਯੋਗਤਾਵਾਂ ਸੀਗੀਆਂ, ਪਰ ਤੁਹਾਡੇ ਕੋਲ ਆਧਾਰ ਕਾਰਡ ਹੋਣਾ ਚਾਹੀਦਾ, ਤੁਹਾਡਾ ਰੈਜ਼ੀਡੈਂਸ਼ੀਅਲ ਪ੍ਰੂਫ ਹੋਣਾ ਚਾਹੀਦਾ ਹੈ, ਵੋਟਰ ਆਈਡੀ ਹੋਣੀ ਚਾਹੀਦੀ ਹੈ ਤੇ ਤੁਸੀਂ ਆਪਣਾ ਤੇ ਆਪਣੇ ਸਾਰੇ ਪਰਿਵਾਰ ਦਾ ਇਹ ਕਾਰਡ ਬਣਾ ਸਕੋਗੇ ਤੇ ਇਹਦੇ ਤੇ ਤੁਸੀਂ ਕਿਸੇ ਵੀ ਸਰਕਾਰੀ ਜਾਂ ਪ੍ਰਾਈਵੇਟ ਹਸਪਤਾਲ ਤੋਂ ਦਸ ਲੱਖ ਤੱਕ ਦਾ ਇਲਾਜ ਫ੍ਰੀ ਲੈ ਸਕੋਗੇ। ਹੁਣ ਦੀ ਸਰਕਾਰ ਵੱਲੋਂ ਇਹ ਬਹੁਤ ਵੱਡਾ ਬਦਲਾਅ ਇਹਦੇ ਵਿੱਚ ਕੀਤਾ ਗਿਆ, ਜੋ ਕਿ ਵਧਾਈ ਦੀ ਪਾਤਰ ਹੈ ਪੰਜਾਬ ਸਰਕਾਰ ਇਹਦੇ ਸੰਬੰਧ ਵਿੱਚ, ਕਿਉਂਕਿ ਹੁਣ ਦੀ ਇਹ ਸਭ ਤੋਂ ਵੱਡੀ ਜ਼ਰੂਰਤ ਹੈ ਜੀ ਹੈਲਥ ਇੰਸ਼ੋਰੈਂਸ, ਜੋ ਕਿ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਲੋਕਾਂ ਨੂੰ ਦਿੱਤਾ ਗਿਆ। ਐਲੀਜੀਬਿਲਟੀ ਇਹਦੇ ਲਈ ਸਿਰਫ ਤੁਸੀਂ ਪੰਜਾਬ ਦੇ ਵਸਨੀਕ ਹੋਣੇ ਚਾਹੀਦੇ ਹੋ, ਤੁਹਾਡੇ ਕੋਲ ਰੈਜ਼ੀਡੈਂਸ਼ੀਅਲ ਪ੍ਰੂਫ ਹੋਣਾ ਚਾਹੀਦਾ ਹੈ ਕਿ ਤੁਸੀਂ ਪੰਜਾਬ ਦੇ ਵਸਨੀਕ ਹੋ। ਤਾਂ ਇਹ ਕਾਰਡ ਕੌਣ-ਕੌਣ ਬਣਵਾ ਸਕਦਾ, ਇਹਨਾਂ ਵੱਲੋਂ ਇਸ ਨੋਟੀਫਿਕੇਸ਼ਨ ਦੇ ਵਿੱਚ ਲਿਖ ਦਿੱਤਾ ਗਿਆ ਜੀ ਬਕਾਇਦਾ ਅ, ਪੰਜਾਬ ਦਾ ਵਸਨੀਕ, head of family, spouse, unmarried children, parents, widows, divorced person and their minor children, widows, daughter in law and her minor children। ਇਹਨਾਂ ਵੱਲੋਂ ਬਕਾਇਦਾ ਇਹਦੇ ਬਾਰੇ ਜਾਣਕਾਰੀ ਦਿੱਤੀ ਗਈ ਹੈ। ਤਾਂ ਪੰਜਾਬ ਦਾ ਜਿਹੜਾ ਵਸਨੀਕ ਹੈ, ਉਹਦਾ ਸਾਰਾ ਪਰਿਵਾਰ ਅ, ਇਹ ਜੋ ਕਾਰਡ ਹੈ ਬਣਵਾ ਸਕੂਗਾ। ਤਾਂ ਸਰਕਾਰ ਵੱਲੋਂ ਇਹ ਬਹੁਤ ਵੱਡਾ ਅਪਡੇਟ ਦਿੱਤਾ ਗਿਆ ਜੀ। ਬਹੁਤ ਵਧੀਆ ਉਪਰਾਲਾ ਪੰਜਾਬ ਸਰਕਾਰ ਦਾ। ਅ, ਜੋ ਲਿਮਿਟੇਸ਼ਨ ਸੀਗੀਆਂ ਇਹ ਕਾਰਡ ਦੀਆਂ, ਉਹ ਖਤਮ ਕਰਤੀਆਂ ਪੰਜਾਬ ਸਰਕਾਰ ਵੱਲੋਂ। ਤਾਂ ਹੁਣ ਕੋਈ ਯੋਗਤਾ ਨਹੀਂ, ਸਿਰਫ ਤੁਸੀਂ ਪੰਜਾਬ ਦੇ ਵਸਨੀਕ ਹੋਣੇ ਚਾਹੀਦੇ ਹੋ ਤੇ ਤੁਸੀਂ ਇਹ ਕਾਰਡ ਬਣਾ ਕੇ ਇਹਦਾ ਲਾਭ ਲੈ ਸਕਦੇ ਹੋ। ਤਾਂ ਇਹ ਹੈ ਜੀ ਅੱਜ ਦੀ ਜਾਣਕਾਰੀ, ਬਹੁਤ ਜ਼ਰੂਰੀ ਜਾਣਕਾਰੀ, ਅੱਗੇ ਸ਼ੇਅਰ ਜ਼ਰੂਰ ਕਰ ਲਿਓ ਤੇ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਦੇ ਲਈ ਤੇ ਨੌਕਰੀਆਂ ਦੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਚੈਨਲ ਨੂੰ ਦੇਖਦੇ ਰਿਹਾ ਕਰੋ। ਧੰਨਵਾਦ ਜੀ।